ਲੁਧਿਆਣਾ ਦੀ ਆਮ ਆਦਮੀ ਪਾਰਟੀ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦਾ ਵਿਰੋਧ ਕਰ ਰਹੇ ਭਾਜਪਾ ਕੌਂਸਲਰਾਂ ਨੇ ਭਗਵੇਂ ਰੰਗ ਦਾ ਪੁਤਲਾ ਬਣਾ ਕੇ ਫੂਕ ਦਿੱਤਾ ਹੈ, ਜਿਹੜਾ ਕਿ ਹੁਣ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕ ਇਸ ਦੀ ਨਿੰਦਾ ਵੀ ਕਰ ਰਹੇ ਨੇ। ਹੁਣ ਮੇਅਰ, ਜ਼ਿਲ੍ਹਾ ਪ੍ਰਧਾਨ, ਸਾਰੇ ਨੇਤਾ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਿੰਦੂ ਨੇਤਾਵਾਂ ਨੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੂੰ ਫੋਨ ਕਰਕੇ ਜਨਤਕ ਮੁਆਫੀ ਮੰਗਵਾਉਣ ਦੀ ਗੱਲ ਵੀ ਕਹੀ ਹੈ। ਵਾਰਡ ਨੰਬਰ ਤਿਹੱਤਰ ਤੋਂ ਆਪ ਆਗੂ ਤ੍ਰਿਸ਼ੂਲ ਨੇ ਇਹਨਾਂ ਤੇ ਤੰਜ ਕੱਸਿਆ, ਕਿਹਾ ਕਿ ਭਾਜਪਾ ਆਗੂ ਪਹਿਲਾਂ ਸਨਾਤਨ ਧਰਮ ਦੀ ਮਰਿਆਦਾ ਨੂੰ ਜਾਣਨ। ਸਫੇਦ ਜਾਂ ਕਾਲਾ ਰੰਗ ਛੱਡ ਕੇ ਭਗਵੇਂ ਰੰਗ ਦਾ ਪੁਤਲਾ ਸਾੜਨਾ ਭਾਜਪਾ ਆਗੂਆਂ ਦੀ ਸੋਚੀ ਸਮਝੀ ਹੋਈ ਸਾਜ਼ਿਸ਼ ਹੈ। ਗੌਰਤਲਬ ਹੈ ਕਿ ਬੀਜੇਪੀ ਮੋਹਤਬਾਰਾਂ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨਾਲ ਮੀਟਿੰਗ ਦੌਰਾਨ ਬਹਿਸਬਾਜ਼ੀ ਹੋ ਗਈ ਸੀ, ਜਿਸ ਤੋਂ ਬਾਅਦ ਮੇਅਰ ਨੇ ਸਿਕਿਉਰਿਟੀ ਦਾ ਸਹਾਰਾ ਲੈਂਦੇ ਹੋਏ ਇਹਨਾਂ ਨੂੰ ਮੀਟਿੰਗ ਹਾਲ ਤੋਂ ਬਾਹਰ ਕਢਵਾ ਦਿੱਤਾ ਸੀ। ਐਫ ਆਈ ਆਰ ਵੀ ਦਰਜ ਹੋਈ ਸੀ। ਪਿਛਲੇ ਪੰਜ ਦਿਨਾਂ ਤੋਂ ਬੀਜੇਪੀ ਵਾਲੇ ਧਰਨਾ ਲਗਾ ਕੇ ਬੈਠੇ ਹੋਏ ਨੇ। ਇੱਥੋਂ ਤੱਕ ਕਿ ਅਕਾਲੀ ਦਲ ਤੇ ਕਾਂਗਰਸ ਵੀ ਬੀਜੇਪੀ ਦੀ ਸਪੋਰਟ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬੀਜੇਪੀ ਵਾਲਿਆਂ ਨਾਲ ਅਜਿਹਾ ਸਲੂਕ ਹੋ ਸਕਦਾ ਹੈ ਤਾਂ ਸਾਡੇ ਨਾਲ ਵੀ ਅਜਿਹਾ ਹੋ ਸਕਦਾ ਹੈ। ਬੇਸ਼ੱਕ ਸਾਡੇ ਉਂਝ ਵਖਰੇਵੇਂ ਨੇ, ਪਰੰਤੂ ਅਸੀਂ ਬੀਜੇਪੀ ਦੇ ਇਸ ਧਰਨੇ ਦੇ ਹੱਕ ਦੇ ਵਿੱਚ ਹਾਂ। ਹੁਣ ਮੇਅਰ ਇੰਦਰਜੀਤ ਕੌਰ ਕੋਲੋਂ ਮਾਫੀ ਮੰਗਵਾਉਣ ਦੀ ਗੱਲ ਤੱਕ ਕਹੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਅਜਿਹਾ ਸਲੂਕ ਨਹੀਂ ਸੀ ਕਰਨਾ ਚਾਹੀਦਾ, ਪਰੰਤੂ ਬੀਜੇਪੀ ਵੱਲੋਂ ਭਗਵੇ ਰੰਗ ਦਾ ਪੁਤਲਾ ਸਾੜਨਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸੇ ਕਰਕੇ ਹੀ ਕਿਹਾ ਗਿਆ ਹੈ ਕਿ ਬੀਜੇਪੀ ਵਾਲੇ ਪਹਿਲਾਂ ਸਨਾਤਨ ਧਰਮ ਤੇ ਭਗਵੇਂ ਰੰਗ ਦੀ ਮਰਿਆਦਾ ਨੂੰ ਜਾਣਨ, ਉਸ ਤੋਂ ਬਾਅਦ ਹੀ ਕੁਝ ਹੋਰ ਸੋਚਣ। ਇੱਥੇ ਕਿਹਾ ਗਿਆ ਹੈ ਕਿ ਇਹ ਬੀਜੇਪੀ ਦੀ ਸੋਚੀ ਸਮਝੀ ਹੋਈ ਚਾਲ ਹੈ। ਲੁਧਿਆਣਾ ਦੀ ਆਮ ਆਦਮੀ ਪਾਰਟੀ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦਾ ਵਿਰੋਧ ਕਰ ਰਹੇ ਭਾਜਪਾ ਕੌਂਸਲਰਾਂ ਨੇ ਭਗਵੇਂ ਰੰਗ ਦਾ ਪੁਤਲਾ ਬਣਾ ਕੇ ਫੂਕ ਦਿੱਤਾ ਹੈ, ਜਿਹੜਾ ਕਿ ਹੁਣ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕ ਇਸ ਦੀ ਨਿੰਦਾ ਵੀ ਕਰ ਰਹੇ ਨੇ। ਹੁਣ ਮੇਅਰ, ਜ਼ਿਲ੍ਹਾ ਪ੍ਰਧਾਨ, ਸਾਰੇ ਨੇਤਾ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਿੰਦੂ ਨੇਤਾਵਾਂ ਨੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੂੰ ਫੋਨ ਕਰਕੇ ਜਨਤਕ ਮੁਆਫੀ ਮੰਗਵਾਉਣ ਦੀ ਗੱਲ ਵੀ ਕਹੀ ਹੈ। ਵਾਰਡ ਨੰਬਰ ਤਿਹੱਤਰ ਤੋਂ ਆਪ ਆਗੂ ਤ੍ਰਿਸ਼ੂਲ ਨੇ ਇਹਨਾਂ ਤੇ ਤੰਜ ਕੱਸਿਆ, ਕਿਹਾ ਕਿ ਭਾਜਪਾ ਆਗੂ ਪਹਿਲਾਂ ਸਨਾਤਨ ਧਰਮ ਦੀ ਮਰਿਆਦਾ ਨੂੰ ਜਾਣਨ।